ਤੇਗੜ ਚੂੜੀਆਂ ਤੇ ਪਿੰਡ ਟੱਟਾ ਚ ਐਮ ਐਸ ਕਿਊ ਕੰਪਨੀ ਵੱਲੋਂ ਸਰਪੰਚ ਰஞ்சிਤ ਸਿੰਘ ਦੇ ਸਹਿਯੋਗ ਨਾਲ ਲੋੜਵੰਦਾਂ ਨੂੰ ਵੰਡਿਆ ਰਾਸ਼ਨ ਸਰਪੰਚ ਅਰਜੀਤ ਸਿੰਘ ਨੇ ਮੁੱਖ ਮਹਿਮਾਨ ਵਜੋਂ ਕੀਤੀ ਸ਼ਿਰਕਤ ਲੋਕਾਂ ਨੇ ਐਮ ਐਸ ਕਿਊ ਕੰਪਨੀ ਅਤੇ ਸਰਪੰਚ ਦਾ ਕੀਤਾ ਧੰਨਵਾਦ ਐਮ ਐਸ ਕਿਊ ਕੰਪਨੀ ਜਿੱਥੇ ਆਪਣੇ ਬ੍ਰਾਂਡਾਂ ਰਹੀ ਉਚਾਈਆਂ ਨੂੰ ਛੂਰੀ ਹੈ ਉੱਥੇ ਹੀ ਲੋੜਵੰਦਾਂ ਦੀ ਹੱਤਰ ਮਦਦਕਾਰੀ ਹੈ ਕਿਹਾ मैडम गगनदीप कौर ਅਤੇ ਰਿਚਾ ਨੇ ਫਤੇਗੜ ਚੂੜੀਆਂ ਨਜ਼ਦੀਕ ਪਿੰਡ ਠੱਠਾਵੇ ਦੇ ਨਾਮ ਨਿਯੁਕਤ ਸਰਪੰਚ ਰঞ্জੀਤ ਸਿੰਘ ਦੇ ਸਹਿਯੋਗ ਨਾਲ ਐਮਐਸਕਯੂ ਕੰਪਨੀ ਵੱਲੋਂ ਲੋੜਵੰਦਾਂ ਨੂੰ ਰਾਸ਼ਨ ਵੰਡਿਆ ਗਿਆ ਪਿੰਡ ਠੱਠਾ ਚ ਸਰਪੰਚ ਰঞ্জੀਤ ਸਿੰਘ ਦੇ ਸਹਿਯੋਗ ਨਾਲ ਐਮਐਸਕਯੂ ਕੰਪਨੀ ਵੱਲੋਂ ਕੰਪਨੀ ਦੀ ਸੀਨੀਅਰ ਐਸੋਸੀਏਟ ਸ਼੍ਰੀਮਤੀ ਗगनਦੀਪ ਕੌਰ ਅਤੇ मैडम ਰਿਚਾ ਜੂਨੀਅਰ ਐਸੋਸੀਏਟ ਮੈडम ਸਰਬਜੀਤ ਕੌਰ ਅਤੇ ਪਿੰਡ ਠੱਠਾ ਦੇ ਸਰਪੰਚ ਰঞ্জੀਤ ਸਿੰਘ ਵੱਲੋਂ ਚੈਰਿਟੇਡ ਪ੍ਰੋਗਰਾਮ ਕਰਵਾਇਆ ਗਿਆ ਪਿੰਡ ਠੱਠਾ ਚ ਕਰਵਾਏ ਗਏ ਪ੍ਰੋਗਰਾਮ ਚ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ ਇਸ ਕੰਪਨੀ ਦੀ ਸੀਨੀਅਰ ਐਸਓ ਸ਼ੇਟ ਗਗਨਦੀਪ ਖੋੜ ਅਤੇ ਪਿੰਡ 28 ਸਰਪੰਚ ਰਣਜੀਤ ਸਿੰਘ ਜੂਨੀਅਰ ਐਸਓ ਸ਼ੇਟ ਮੈਡਮ ਅਰਿਚਾ ਨੇ ਗੱਲਬਤ ਕਰਦਿਆਂ ਕਿਹਾ ਕਿ ਜਿੱਥੇ ਕੰਪਨੀ ਆਪਣੇ ਉੱਚ ਬਣਾ ਟਾ ਰਹੀ ਹੈ ਪੂਰੇ ਵਿਸ਼ਵ ਵਿੱਚ ਧਮਾਲ ਪਾ ਰਹੀ ਹੈ ਉੱਥੇ ਹਰ ਤਰ੍ਹਾਂ ਦੀ ਲੋੜਵੰਦਾਂ ਦੀ ਮਦਦ ਵੀ ਕੀਤੀ ਜਾ ਰਹੀ ਹੈ ਉਹਨਾਂ ਨੇ ਕਿਹਾ ਕਿ ਕੰਪਨੀ ਇੰਟਰਨੈਸ਼ਨਲ ਪੱਧਰ ਤੇ ਉਚਾਈਆਂ ਨੂੰ ਛੂ ਰਹੀ ਹੈ ਜਿਹੜੇ ਲੋੜਵੰਦ ਲੋਕਾਂ ਨੂੰ ਰੱਸ਼ ਮਿਲ ਦੇਗਾ ਉਹਨਾਂ ਨੇ ਐਮਐਸਕਿਊ ਕੰਪਨੀ ਅਤੇ ਸਰਪੰਚ ਦਾ ਧੰਨਵਾਦ ਵੀ ਕੀਤਾ ਐਮਐਸ ਕਯੂ ਕੰਪਨੀ ਵੱਲੋਂ ਫਤੇਗੜ ਚੂੜੀਆਂ ਦੇ ਪਿੰਡ ਠੱਠਾ ਵਿਖੇ ਇੱਕ ਚੈਰਿਟੀ ਇਵੈਂਟ ਕਰਵਾਇਆ ਗਿਆ ਜਿਸ ਵਿੱਚ ਕੰਪਨੀ ਵੱਲੋਂ ਵੱਖ-ਵੱਖ ਲੋੜਵੰਦ ਲੋਕਾਂ ਨੂੰ ਇੱਥੇ ਰਾਸ਼ਨ ਵੀ ਵੰਡਿਆ ਗਿਆ ਇਸ ਮੌਕੇ ਕੰਪਨੀ ਦੀ ਐਸੋਸੀਏਟ ਗਗਨਦੀਪ ੌਰ ਅਤੇ ਉਸਤੇ ਜਿਹੜੀ ਟੀਮ ਹੈ ਉਹਨਾਂ ਵੱਲੋਂ ਇਹ ਸਾਰਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਸੀ ਅਤੇ ਪਿੰਡ ਠੱਠਾ ਦੇ ਸਰਪੰਚ ਰਣਜੀਤ ਸਿੰਘ ਜੋ ਕਿ ਨੌਜਵਾਨ ਨੇ ਉਹ ਜਿਹੜੀਆਂ ਹੁਣ ਹਾਲ ਹੀ ਵਿੱਚ ਜਿਮਨੀਚੋਂ 27 ਤਰੀਕ ਨੂੰ ਕੰਪਲੀਟ ਹੋਈਆਂ ਉਹਨਾਂ ਵਿੱਚੋਂ ਬਿਨਾ ਮੁਕਾਬਲਾ ਜਿਹੜੇ ਸੀ ਸਰਪੰਚ ਚੁਣੇ ਗਏ ਉਹਨੂੰ ਉਹਨਾਂ ਨੂੰ ਐਜੇ ਮੁੱਖ ਮਹਿਮਾਨ ਵਜੋਂ ਅੱਜ ਇੱਥੇ ਸੱਦਿਆ ਗਿਆ ਸੀ ਤੇ ਉਹਨਾਂ ਨੇ ਇੱਥੇ ਐਜੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਗੱਲਬਾਤ ਕਰਦੇ ਵੱਖ-ਵੱਖ ਕੰਪਨੀ ਦੇ ਆਏ ਹੋਏ ਨਮਾਇੰਦਿਆਂ ਨਾਲ ਅਤੇ ਸਰਪੰਚ ਰਣਜੀਤ ਸਿੰਘ ਨਾਲ ਕਿਤੇ ਅੱਜ ਤੁਹਾਡੇ ਕੋਲ ਐਮਐਸਕਿਊ ਚੈਰਿਟੀ ਪੀ ਕਰਾਇਆ ਇੱਕ ਤਰ੍ਹਾਂ ਦਾ ਪ੍ਰੋਗਰਾਮ ਸੀ ਜਿਸ ਸਾਰੇ ਪਲੇਟ ਇਹ ਐਮਐਸਕਿਊ ਕੰਪਨੀ ਵੱਲੋਂ ਕਰਵਾਇਆ ਗਿਆ ਇਹ ਪ੍ਰੋਗਰਾਮ ਇੱਕ ਬ੍ਰਾਂਡ ਪ੍ਰੋਮੋਸ਼ਨ ਦੀ ਕੰਪਨੀ ਹੈ ਜਿਹਦੇ ਵਿੱਚ ਬ੍ਰਾਂਡ ਦੀਆਂ ਛੋਟੇ ਛੋਟੇ ਵੀਡੀਓ ਵਾਚ ਕਰਕੇ ਆਪਾਂ ਸਿੰਪਲ ਕੁਸਚਨ ਦੇ ਆਨਸਰ ਦੇਣ ਤੇ ਬ੍ਰਾਂਡ ਕੰਪਨੀ ਇਸ ਕੰਪਨੀ ਨੂੰ ਪੇ ਕਰਦੀ ਹੈ ਤੇ ਜਿਹਦੇ ਵਿੱਚੋਂ 70% ਇਸ ਕੰਪਨੀ ਨੂੰ ਪ੍ਰੋਫਿਟ ਹੁੰਦਾ ਹੈ ਉਹਦਾ ਪ੍ਰੋਫਿਟ ਚੈਰਿਟੀ ਇਵੈਂਟ ਹੈਗੀ ਆ ਕੀ ਕੰਪਨੀ ਨੂੰ ਪ੍ਰੋਫਿਟ ਦੇ ਨਾਲ-ਨਾਲ ਇਹ ਅਨਇੰਪਲੋਇਮੈਂਟ ਜੂਰ ਕਰਨ ਦੇ ਨਾਲ-ਨਾਲ ਸਾਨੂੰ ਕريب ਲੋਕਾਂ ਦੀ ਵੀ ਹੈਲਪ ਕਰ ਰਹੀ ਹੈ ਸਾਡੇ ਏਰੀਆ ਦੇ ਵਿੱਚ। ਫਸਟ ਪ੍ਰੋਗਰਾਮ ਇਹ ਅਚਾਰ ਦੇ ਪੰਜਾਬ ਵਿੱਚ ਇਹ ਫਸਟ ਪ੍ਰੋਗਰਾਮ ਹੈ। ਬਸ ਅਚਾਰ ਪਾਕ ਪਾਕ ਖਾਂ ਆਪਣੇ ਏਰੀਆ ਦੇ ਵਿੱਚ ਵਕ ਵਾ ਤੇਗਾ ਕਿ ਪੰਜਾਬ ਵਿੱਚ ਇਹ ਫਸਟ ਹੈਗਾ। ਅੱਜ ਕਿੰਨੇ ਲੋੜਵੰਤਾ ਨੂੰ ਤੁਸੀਂ ਇੱਥੇ ਸਹਾਇਤਾ ਅੱਜ ਜਨ 100 ਦੇ ਕਰੀਬ ਸੀ ਲੋੜਵੰਤ ਜਿਨ੍ਹਾਂ ਦਾ ਆਪਾਂ ਅਰੇਂਜਮੈਂਟ ਕੀਤਾ ਸੀ ਪਰ ਕਾਫੀ ਜ਼ਿਆਦਾ ਹੋ ਗਏ ਨੇ 100 ਤੋਂ ਉੱਪਰ ਹੋ ਗਏ। ਇਹ ਇਹਦਾ ਮਤਲਬ ਕੀ ਆ ਜਿਹੜਾ ਤੁਸੀਂ ਇਹ ਪ੍ਰੋਗਰਾਮ ਕਰਵਾਇਆ ਸੀਗਾ ਇਹ ਕੰਪਨੀ ਵੱਲੋਂ ਕਰਵਾਇਆ ਗਿਆ ਏ ਕਿ ਕੰਪਨੀ ਇਸ ਇੰਡੀਆ ਦੇ ਵਿੱਚ ਇਹਨਾਂ ਨੇ ਦਾਵਾ ਕਰਦੇ ਕਿ ਅਸਾਂ ਅਨਇੰਪਲੋਇਮੈਂਟ ਨੂੰ ਦੂਰ ਕਰਨਾ ਏ ਤੋਂ ਦੇ ਵਿੱਚ ਜੋ ਵੀ ਪ੍ਰੋਫਿਟ ਹੋ ਰਿਹਾ ਵਾ ਉਹ ਨਾਲ ਦੀ ਨਾਲ ਇਹ ਆਪਣੇ ਏਰੀਏ ਦੇ ਲੋੜਵੰਦ ਲੋਕਾਂ ਦੀ ਹੈਲਪ ਕਰ ਰਹੀ ਹੈ। ਇਹਨਾਂ ਦੇ ਚੇਅਰਮੈਨ ਜਿਹੜੇ ਮੇਨ ਉਹ ਉਹ ਕੰਪਨੀ ਦੇ ਇੰਪਲਾਈਏਟ ਇਹ ਅਮਰੀਕਾ ਦੀ ਜੁਐਸਏ ਦੀ ਕੰਪਨੀ ਜਿਹੜੀ ਜੁਐਸਏ ਤੇ ਫਾਊਂਡਡ ਹੋਈ ਆ ਤੇ ਅਮਰੀਕਾ ਵਿੱਚ ਇਹਦਾ ਮੇਨ ਹੈੱਡਕੁਆਟਰ ਆ ਤੇ ਬਾਕੀ ਜਿਹੜੇ ਸਿੰਗਾਪੁਰ ਵਿੱਚ ਇਹਦੀ ਮੇਨ ਆਫਿਸਸ ਹੈਗੀਆਂ ਨੇ ਕੰਸਲਟੈਂਟ ਹੈ ਨਾ ਦੀ ਮਿਸ ਲਿੰਡਾ ਨੇ ਜਿਨ੍ਹਾਂ ਨੇ ਮੈਨੂੰ ਗਾਈਡ ਕੀਤਾ ਇੱਥੇ ਤੱਕ ਅਸਲ ਇਹਦਾ ਮੋਟਿਵੇਸ਼ਨ ਲੋਕਾਂ ਦਾ ਸਹਾਇਤਾ ਕਰਨਾ ਅਨ ਬ੍ਰੈਂਡ ਨੂੰ ਪ੍ਰੋਮੋਟ ਕਰਨਾ ਇਹ ਕੰਪਨੀ ਨੇ ਅਨ ਬ੍ਰੈਂਡ ਨੂੰ ਪ੍ਰੋਮੋਟ ਕਰਨਾ हां ஆன்ਲਾਈਨ ਵਰਕ ਪ੍ਰੋਵਾਈਡ ਕਰਨਾ ਬਾਕੀ ਇਹ ਨਾਲ ਦੀ ਨਾਲ ஆன்ਲਾਈਨ ਵਰਕ ਪ੍ਰੋਵਾਈਡ ਕਰਨ ਦੇ ਨਾਲ ਨਾਲ ਲੋੜਵੰਦਾਂ ਦੀ ਵੀ ਹੈਲਪ ਕਰ ਰਹੀ ਹੈ ਇਹ ਖਾਸ ਤੌਰ ਤੇ ਗਰੀਬਾਂ ਵਾਸਤੇ ਹੀ ਰੱਖਿਆ ਗਿਆ ਸੀ ਕੰਪਨੀ ਵੱਲੋਂ ਸਾਨੂੰ ਪੇਮੈਂਟ ਪ੍ਰੋਵਾਈਡ ਕੀਤੀ ਗਈ ਆ ਕਿ ਕੰਪਨੀ ਦੇ ਵਿੱਚ ਜਿਹੜਾ ਚੈਰਿਟੀ ਫੰਡ ਜਿਹੜਾ ਵਾ ਉਹ ਕੀਤਾ ਜਾਵੇ ਇਸ ਚੈਰਿਟੀ ਫੰਡ ਦੇ ਵਿੱਚ ਮਤਲਬ ਸਾਰੇ ਗਰੀਬ ਜਿਹੜੇ ਆ ਉਹਨਾਂ ਨੂੰ ਹੈਲਪ ਕੀਤੀ ਜਾਵੇ ਉਹਨਾਂ ਨੂੰ ਰਾਸ਼ਨ ਵੰਡਿਆ ਜਾਵੇ ਇਹਦੇ ਵਿੱਚ ਇਹ ਨਹੀਂ ਆ ਕਿ ਮਤਲਬ ਜਿਹੜੇ ਵਰਕ ਕਰ ਰਹੇ ਨੇ ਉਹਨਾਂ ਨੂੰ ਫਾਇਦਾ ਹੋਵੇ ਜਿਹੜੇ ਅਨਇੰਪਲੋਇਮੈਂਟ ਜਿਹੜੇ ਗਰੀਬ ਹਨ ਇਹ ਕੰਪਨੀ ਵੱਲੋਂ ਹੀ ਮਤਲਬ ਕੀਤਾ ਗਿਆ ਅੱਜ ਉਹਨਾਂ ਨੇ ਸਾਨੂੰ ਮਤਲਬ ਫੰਡ ਪ੍ਰੋਵਾਈਡ ਕੀਤਾ ਸੀ ਕਿ ਤੁਸੀਂ ਜਿੰਨੇ ਵੀ ਗਰੀਬ ਆ ਪਰਸਨ ਉਹਨਾਂ ਨੂੰ ਬੁਲਾਓ ਤੇ ਉਹਨਾਂ ਨੂੰ ਵੰਡੋ ਬਹੁਤ ਵਧੀਆ ਗੱਲ ਹੈ ਕੰਪਨੀ ਨੇ ਵਧੀਆ ਕੀਤਾ ਆ ਤੇ ਹੋਰ ਜਿਹੜੇ ਆਨਲਾਈਨ ਇਹਦੇ ਵਿੱਚ ਵਰਕ ਕਰ ਰਹੇ ਨਾ ਕਾਫੀ ਬੈਨੀਫਿਟ ਉਹ ਵੀ ਲੈ ਰਹੇ ਆ ਕੰਪਨੀ ਦੇ ਤੋਂ ਇਹ ਵਧੀਆ ਕੰਪਨੀ ਬ੍ਰੈਂਡ ਨੂੰ ਪ੍ਰਮੋਟ ਕਰਨ ਵਾਲੀ ਕੰਪਨੀ ਆ ਸਾਰੇ ਆਨਲਾਈਨ ਇਹਦੇ ਵਿੱਚ ਵਰਕ ਕਰ ਰਹੇ ਆ ਨਾਲ ਦੀ ਨਾਲ ਉਹਨਾਂ ਨੂੰ ਆਪਣੀ ਪੇਮੈਂਟ ਮਿਲ ਰਹੀ ਆ ਜੰਗ ਜਿਹੜੇ ਨੇ ਮਤਲਬ ਹੋਰ ਪਰਸਨ ਜਿਹੜੇ ਬੈਲ ਐਜੂਕੇਟਿਡ ਘਰ ਵਿੱਚ ਹਾਊਸ ਵਾਈਫ ਜਿਹੜੀਆਂ ਬੇਟੀਆਂ ਵਾਂ ਉਹਨਾਂ ਵਾਸਤੇ ਵੀ ਇਨਕਮ ਦਾ ਬਹੁਤ ਵਧੀਆ ਸੋਰਸ ਹੈਗਾ ਵਾ ਬਸ ਮੈਂ ਇੰਨਾ ਕਹਿਣਾ ਚਾਹਾਂਗੀ ਕਿ ਇਹ ਵਧੀਆ ਕੰਪਨੀ ਆ ਇਹਦੇ ਵਿੱਚ ਮਤਲਬ ਜੋ ਗਰੀਬਾਂ ਦੀ ਖਾਸ ਤੌਰ ਤੇ ਹੈਲਪ ਹੁੰਦੀ ਹੈ ਆਪਣੀ ਦੇ ਪ੍ਰੋਡਕਟ ਜਿਹਦੇ ਵਿੱਚ ਜੁਐਲਰੀ ਸਾਰੇ ਜਿਸ ਤਰ੍ਹਾਂ ਵਾ ਗੋਲ ਜੁਐਲਰੀ ਜਿਸ ਤਰ੍ਹਾਂ ਫੀਮੇਲਸ ਆ ਹੋਰ ਜਿਹੜੇ ਸ਼ੂਜ਼ ਪਾਉਂਦੇ ਨੇ ਬ੍ਰਾਂਡ ਸ਼ੂਜ਼ ਜਿਸ ਤਰ੍ਹਾਂ ਗੁਸ਼ੀ ਬ੍ਰਾਂਡ ਹੈ ਬਲੇਅਰ ਜੁਐਲਰੀ ਹੈ ਉਹਨਾਂ ਦਾ ਸਾਰਾ ਹੀ ਬ੍ਰਾਂਡ ਨੂੰ ਪ੍ਰੋਮੋਟ ਕਰਦੇ ਜੀ ਆਨਲਾਈਨ ਹਾਂਜੀ ਆਨਲਾਈਨ ਸਾਰਾ ਇਹਦਾ ਜਿਹੜਾ ਸਭੀ ਦਾ ਮਾਰਕੀਟਿੰਗ ਹੈ ਆਨਲਾਈਨ ਹੈ ਹਾਂਜੀ ਮਾਰਕੀਟਿੰਗ ਕਰਨ ਨੂੰ ਮਾਰਕੀਟਿੰਗ ਸਵਾਵਾ ਨੂੰ ਇਹ ਜਿਹੜੀ ਕਵਰ ਕਰਦੀ ਹੈਗੀ ਮੇਰੇ ਸਾਡੇ ਕੋਲ ਇੱਥੇ ਚਰਜੀਲ ਪੈ ਗਿਆ ਐਮ ਐਸ ਕੇ ਯੂ ਕੰਪਨੀ ਦਾ ਤੇ ਆਪਕੀ ਬਾਰੇ ਦੱਸੋ ਤੁਸੀਂ ਕਿ ਕੰਪਨੀ ਇਹ ਕਦੋਂ ਸਟਾਰਟ ਹੋਈ ਇੱਕ ਕਾਹ ਦਾ ਡਵੈਲਪਮੈਂਟ ਇਹ ਕੰਪਨੀ 2011 ਵਿੱਚ ਇਸਟੈਬਲਿਸ਼ ਹੋਈ ਸੀ ਤੇ ਇੱਥੇ ਹੂੰ ਨਾਈ ਹੈ ਸਾਡੇ ਪੰਜਾਬ ਵਿੱਚ ਆ 22 ਕੰਟਰੀਜ਼ ਵਿੱਚ ਇਹ ਆਪਣਾ ਪੈਰ ਫਿਲਾ ਚੁੱਕੀ ਹੈ ਇਹਦਾ ਮੇਨ ਮੋਟੋ ਕੀ ਸਿਰਫ ਜਿਹੜੇ ਲੇਡੀਜ਼ ਆ ਆਪਣਾ ਕੰਮ ਨਹੀਂ ਕਰ ਸਕਦੀ ਆ ਬਾਹਰ ਨਹੀਂ ਨਿਕਲ ਸਕਦੀ ਆ ਸਿਰਫ 2 ਮਿੰਟ ਦੇ ਦੇ ਕੇ ਨਾ ਆਪਣਾ ਮਤਲਬ ਕਮਾ ਸਕਦੀਆਂ ਨੇ ਆਪਣੀ ਕੰਪਨੀ ਨੂੰ ਕਰਨਾ ਕਿ ਨਾ ਸਿਰਫ 2 ਮਿੰਟ ਦੇ ਵੀਡੀਓਜ਼ ਦੇਖਨੀ ਆ ਉਹਦੇ ਸਾਨੂੰ ਪੇਮੈਂਟ ਮਿਲਦੀ ਹੈ ਬਸ ਕਿ ਹੋਰ ਵੀ ਜਦੋਂ ਘਰ ਬੈਠੇ ਸੇ 2 ਮਿੰਟ ਲਈ ਆਪਣਾ ਸਾਰੇ ਦਿਨ ਦੀ ਇਨਕਮ ਕਰ ਸਕਦੇ ਆ ਜਿਹੜਾ ਸੇ ਨਹੀਂ ਟਾਈਮ ਹੁੰਦਾ ਲੇਡੀਜ਼ ਕੋ ਜਿਹਨਾਂ ਦੇ ਬੇਬੀਜ਼ ਛੋਟੇ ਨੇ ਪੜੀਆਂ ਲਿਖੀਆਂ ਨਹੀਂ ਕੰਮ ਕਰ ਸਕਦੀਆਂ ਦੈਟ ਇਜ਼ ਇਹ ਕੰਪਨੀ ਬਣਾਏ ਤੇ ਚੈਰੀਟੀ ਨੂੰ ਦਰਾਈ ਇਹ ਪਸ ਜਾਂ ਜੇ ਤੁਸੀਂ ਮਾਹਰ ਚ ਪ੍ਰੋਗਰਾਮ ਚ ਕੀ ਕਹਿੰਦੇ ਦੇਖੋ ਜੀ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਇਹ ਬਹੁਤ ਸੋਹਣਾ ਉਪਰਾਲਾ ਹੋਇਆ ਵਾ ਜਿਹੜੀ ਐਮ ਐਸ ਕਯੂ ਕੰਪਨੀ ਆ ਦੇਖੋ ਗਰੀਬ ਪਰਿਵਾਰਾਂ ਦੇ ਲਈ ਸਰਕਾਰਾਂ ਵੀ ਕਾਫੀ ਉਪਰਾਲੇ ਕਰ ਰਹੀਆਂ ਨੇ ਪਰ ਇਹ ਸਰਕਾਰ ਤੋਂ ਅਲਾਵਾ ਇੱਕ ਕੰਪਨੀ ਆ ਪ੍ਰਾਈਵੇਟ ਕਿ ਜਿਹੜੀ ਗਰੀਬ ਪਰਿਵਾਰਾਂ ਲਈ ਉਹਨਾਂ ਦੇ ਨਾਲ ਖੜੀ ਹੋਈ ਆ ਫ੍ਰੀ ਰਾਸ਼ਨ ਉਹਨਾਂ ਨੂੰ ਦੇ ਰਹੀ ਆ ਜੋ ਵੀ ਉਹਨਾਂ ਦੇ ਘਰ 'ਚ ਡੇਲੀ بیس ਤੇ ਯੂਜ਼ ਹੋਣ ਵਾਲੀਆਂ ਚੀਜ਼ਾਂ ਵਾ ਸੋ ਬਹੁਤ ਸੋਨਾ ਪਰਲਾਵਾ ਇਸ ਤਰ੍ਹਾਂ ਦਾ ਲੱਗਦਾ ਵੀ ਕੰਪਨੀ ਜਿਹੜੀ ਹੈ ਇਹ ਜਿੱਦ ਕਿ ਲੋਕਾਂ ਨੂੰ ਮੋਣੀ ਵੀ ਆਪਣੇ ਬ੍ਰਾਂਡ ਦੀ ਵੀ ਐਡ ਹੋ ਰਹੀ ਹੈ ਨਾਲ ਲੋੜਵੰਦਾ ਦੀ ਮਤ ਵੀ ਹੋ ਰਹੀ ਹੈ ਦੇਖੋ ਕੰਪਨੀਆਂ ਕਈ ਹੁੰਦੀਆਂ ਕਈ ਜਾਂਦੀਆਂ ਪਰ ਕਿਹੇ ਕੰਪਨੀ ਨੇ ਅਜੇ ਤੱਕ ਇਦਾਂ ਨਹੀਂ ਕੀਤਾ ਕਿ ਜਿਹੜੇ ਗਰੀਬ ਪਰਿਵਾਰਾਂ ਲਈ ਕੋਈ ਅੱਗੇ ਹੋ ਕੇ ਤੁਰੇ ਇਹਦੋਂ ਸਾਰੇ ਅੱਜ ਨਗਰ ਨੂੰ ਪਤਾ तकरीबन ਸਾਡਾ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਵਾ ਤੇ ਸਾਡੇ ਹੋਰ ਵੀ ਕਾਜੇ ਮਹਿਮਾਨ ਆਏ ਨੇ ਇੱਥੇ ਪਹੁੰਚੇ ਨੇ ਤੇ ਜੋ ਵੀ ਇਹਨਾਂ ਦੇ ਜੋ ਆਪਾਂ ਸਰਚ ਕੀਤਾ ਕੰਪਨੀ ਦਾ ਤੇ ਕਾਫੀ ਕਾਫੀ ਦਿਰ ਤੋਂ ਕੰਮ ਕਰ ਰਹੀ ਆ ਤੇ ਸਾਡੀ ਜਿਹੜੀ ਕੰਪਨੀ ਦੇ ਜਿਹੜੇ ਬੰਦੇ ਆ ਕੁਝ ਮੇਰੇ ਨਾਲ ਮੇਰੀ ਪਾਰਟੀ ਦੇ ਵਰਕਰ ਵੀ ਆ ਉਹ ਵੀ ਨਾਲ ਜੁੜੇ ਹੋਏ ਇਹਨਾਂ ਦੇ ਨਾਲ ਤੇ ਕਾਫੀ ਇਹ ਜਗ੍ਹਾ ਤੇ ਹੈਲਪ ਕਰ ਚੁੱਕੇ ਆ ਗਰੀਬ ਪਰਿਵਾਰਾਂ ਦੀ ਮੈਡੀਕਲ ਦੀ ਹੈਲਪ ਕਰਦੇ ਆ ਸੋਧੇ ਦੀ ਹੈਲਪ ਕਰਦੇ ਆ ਸੜੀ ਦੀ ਹੈਲਪ ਕਰ ਰਹੇ ਆ ਜੋ ਅੱਜ ਦਾ ਇੱਥੇ ਪ੍ਰੋਗਰਾਮ ਰੱਖਿਆ ਗਿਆ ਸੀ ਲੋੜਵੰਦ ਪਰਿਵਾਰਾਂ ਦੀ ਸਹਾਇਤਾ ਕੀਤੀ ਆ ਐਮਐਕਐਓ ਕੰਪਨੀ ਵੱਲੋਂ ਇਹ ਗਰੀਬ ਪਰਿਵਾਰਾਂ ਨੂੰ ਰਾਸ਼ਨ ਮੰਨਿਆ ਗਿਆ ਤੇ ਐਮਐਕਐਓ ਕੰਪਨੀ ਦਾ ਅਸੀਂ ਬਹੁਤ ਬਹੁਤ ਧੰਨਵਾਦੀ ਆ ਇਹ ਸਾਡੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਗਰੀਬ ਪਰਿਵਾਰਾਂ ਦੀ ਹੈਲਪ ਕਰ ਰਹੇ ਨੇ। ਬੋਲ ਦਿੱਤਾ ਗਿਆ ਤੁਹਾਨੂੰ ਉਹ ਤੇ ਕੀ ਕਹਿੰਦੀ ਹੈ? ਜੀ ਉਹਨਾਂ ਦਾ ਪੰਜ ਗੱਗਣ ਦਾ ਧੰਨਵਾਦ ਕਰਦੇ ਆਂ। ਸਾਨੂੰ ਇਹ ਰਸ਼ਨ ਦਿੱਤਾ। ਹਾਂਜੀ ਬਹੁਤ-ਬਹੁਤ ਧੰਨਵਾਦ ਸਾਨੂੰ ਗਰੀਬਾਂ ਨੂੰ ਇਹ ਰਸ਼ਨ ਦਿੱਤਾ। ਇੱਥੇ ਤੁਹਾਨੂੰ ਹਰ ਵਾਰੀ ਸਹੀ ਜੀ। ਜੀ ਕਿਰਪਾ ਦੀ ਮਦਦ ਕਰਦੇ ਰਹੋ। ਬਹੁਤ-ਬਹੁਤ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਸਾਨੂੰ ਰਸ਼ਨ ਦਿੱਤਾ। ਕੰਪਨੀ ਵਾਲਾ ਸੀ ਗੱਗਣ ਵਾਲੋਂ ਆਏ ਸੀ ਇਹਨਾਂ ਦਾ ਧੰਨਵਾਦ ਬਹੁਤ-ਬਹੁਤ। ਸਰਪੰਚ ਸਾਹਿਬ ਬਹੁਤ-ਬਹੁਤ ਧੰਨਵਾਦ ਇਸ ਕੰਪਨੀ ਦਾ।